ਹੁਣ ਤੇ ਇਹਨੂੰ ਬੱਚੇ ਨੂੰ ਕਹਿਤਾ, ਐਕਸੈਪਟ ਨਹੀਂ ਕੀਤਾ, ਮੇਰਾ ਨਹੀਂ ਬੱਚਾ।
ਅੱਛਾ ਅੱਛਾ।
ਭੈਣ ਲੈ ਕੇ ਦਰ ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਹੈ। ਕਿਸੇ ਬੰਦੇ ਨੇ ਰੱਖ ਲਿਆ ਭੀਖ ਮੰਗਣ ਦੇ ਲਈ, ਉਹ ਭੈਣ ਤੋਂ ਗਲਤ ਕੰਮ ਕਰਾਉਂਦੇ, ਇਹ ਤੋਂ ਭੀਖ ਮੰਗਾਉਂਦਾ।
ਓਹੋ।
ਇਹਦੀ ਚੁੰਗਲ 'ਚ ਛੁਡਵਾ ਕੇ ਲਿਆਏ।
ਅੱਛਾ
ਛੱਤੀ ਸਾਲ ਇੱਕ ਟਾਲ ਦੇ ਉੱਪਰ ਹੁਣੇ ਛੁਡਾ ਕੇ ਲਿਆਂਦੇ ਜੀ ਭਾਜੀ, ਵੀਹ ਕੁ ਦਿਨ ਹੋਏ।
ਅੱਛਾ, ਠੀਕ ਆ।
ਛੱਤੀ ਸਾਲ ਦੇ ਦਿੱਤੇ ਇਹਨਾਂ ਨੇ ਆਪਣੀ ਜ਼ਿੰਦਗੀ ਦੇ ਪੱਠਿਆਂ ਦੇ ਟਾਲ ਦੇ ਉੱਪਰ ਕੰਮ ਹੀ ਕਰਾਉਂਦੇ ਰਹੇ ਇਹਨਾਂ। ਦੇਖੋ ਬਜ਼ੁਰਗ ਹੋ ਗਏ ਭਾਜੀ, ਆਪਰੇਟ ਹੋਣੇ ਵਾਲਾ ਆ, ਇਹਨਾਂ ਦੇ ਪਾਣੀ ਭਰ ਚੁੱਕਿਆ ਨਾਲਾਂ ਦੇ ਵਿੱਚ, ਪਰ ਉਹਨੀ ਨਹੀਂ ਇਹਨਾਂ ਨੂੰ ਇਲਾਜ ਕਰਵਾਇਆ। ਸਾਰਾ ਸਾਰਾ ਦਿਨ ਕੰਮ ਹੀ ਲਈ ਜਾਣਾ ਇਹਨਾਂ ਤੋਂ।
ਸਤਿ ਸ੍ਰੀ ਅਕਾਲ ਜੀ। ਅੱਜ ਨਾ ਮੈਂ ਤੇ ਬਾਈ ਬਲਜੀਤ ਸਿੰਘ ਆਏ ਸੀ ਅਸੀਂ ਇਹਨਾਂ ਦੇ ਦੁਆਬੇ ਏਰੀਏ 'ਚ, ਤੇ ਜਿਵੇਂ ਆਪਣੇ ਲੁਧਿਆਣੇ ਕੋਲੇ ਗੁਰਪ੍ਰੀਤ ਮਿੰਟੂ ਵੀਰ ਹੈ ਨਾ, ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ, ਬਿਲਕੁਲ ਸੇਮ ਉਸੇ ਤਰ੍ਹਾਂ ਹੀ ਇੱਥੇ ਬਾਬਾ ਦੀਪ ਸਿੰਘ ਜੀ ਸੇਵਾ ਦਲ ਗੜ੍ਹਦੀ ਵਾਲਾ ਤੇ ਇੱਥੇ ਚਲਾ ਰਹੇ ਆ ਵੀਰ।
ਸਤਿ ਸ਼੍ਰੀ ਅਕਾਲ ਜੀ। ਮਨਜੋਤ ਸਿੰਘ,
ਕੀ ਨਾਮ ਬਈ ਵੀਰ ਦਾ?
ਮਨਜੋਤ ਸਿੰਘ ਤੇ ਵੀਰ ਪੁਰਸ਼ੋਤਮ ਸਿੰਘ, ਜਿਨ੍ਹਾਂ ਨੇ ਇਹ ਜਗ੍ਹਾ ਵਗੈਰਾ ਇਹਨਾਂ ਨੂੰ ਦਾਨ ਕੀਤੀ।
ਮਨਜੋਤ ਸਿੰਘ। ਅੱਛਾ,
ਮਨਜੋਤ ਸਿੰਘ ਮੇਰਾ ਕਲਾਸ ਫੈਲੋ, ਅਸੀਂ ਇਕੱਠੇ ਪੜ੍ਹੇ ਹਾਂ ਜੀ।
ਇਹ ਪਿੰਡ ਹੈਗਾ ਬਾਘਾ।
ਪਿੰਡ ਬਾਘਾ ਹੈ ਜੀ ਇਹ। ਹਾਂਜੀ, ਇਹ ਗੜ੍ਹਦੀ ਵਾਲੇ ਦੇ ਨਾਲ ਹੀ ਆ, ਥੋੜ੍ਹੀ ਦੂਰ ਹੀ ਆ, ਡੇਢ ਕਿਲੋਮੀਟਰ ਦੇ ਫਾਸਲੇ ਤੇ।
ਅੱਛਾ। ਹਾਂ। ਅੱਛਾ ਅੱਛਾ।
ਇਹ ਇੱਥੇ ਜੀ ਸਵਾ ਸੌ ਦੇ ਕਰੀਬ ਮੰਦਬੁੱਧੀ ਨੂੰ ਸਾਂਭਦੇ ਆ।
ਅੱਛਾ।
ਮੇਨ ਗੱਲ ਇਹ ਆ ਵੀ ਜਿਹੜੇ ਆਸ਼ਰਮ ਕਈ ਬਣੇ ਵੇ ਆ, ਉਹ ਉਗਰਾਹੀਆਂ ਕਰਦੇ, ਸਾਰਾ ਕੁਝ ਕਰਦੇ ਹਨਾ ਜੀ।
ਹਾਂ
ਉਹ ਥੋੜ੍ਹਾ ਜਿਹਾ ਨਾ ਮਤਲਬ ਕਿ ਜਿਹੜਾ ਬੰਦਾ ਸਟੇਬਲ ਹੁੰਦਾ, ਆਪਦਾ ਆਪ ਸਾਂਭ ਲੈਂਦਾ, ਉਹਨੂੰ ਸਾਂਭਦੇ ਆ।
ਹਾਂ
ਇਹ ਜਿਹੜੇ ਇਹ ਇਦਾਂ ਦਾ ਆਸ਼ਰਮ ਬਹੁਤ ਘੱਟ ਆ ਜਿਹੜੇ ਬਿਲਕੁਲ ਜ਼ਿਆਦਾ ਮੰਦਬੁੱਧੀ ਨੂੰ ਸਾਂਭਦੇ ਆ।
ਹਾਂ।
ਇਹਨਾਂ ਦੇ ਕੋਲ ਸਵਾ ਸੌ ਦੇ ਕਰੀਬ ਮੰਦਬੁੱਧੀ ਹੈਗੇ ਆ, ਜਿਹੜੇ ਰੋਡਾਂ ਤੇ ਯਾਨੀ ਕਿ ਜਾਂ ਕੋਈ ਲਵਾਰਸ ਕਹਿ ਲਓ, ਬੱਚੇ ਕਹਿ ਲਓ, ਬੀਬੀਆਂ ਕਹਿ ਲਓ ਹਨਾ ਜੀ, ਉਹਨਾਂ ਨੂੰ ਇਹ ਬਹੁਤ ਵਧੀਆ ਤਰੀਕੇ ਨਾਲ ਸਾਂਭਦੇ ਆ।
ਅੱਛਾ। ਹਾਂ
ਤੁਸੀਂ ਦੇਖੋਗੇ ਬਹੁਤ ਸਾਫ਼ ਸਫਾਈ ਤੇ ਬਹੁਤ ਵਧੀਆ ਮੈਨੇਜਮੈਂਟ ਹੈ ਇਹਨਾਂ ਦਾ।
ਹਾਂ ਹਾਂ। ਠੀਕ ਆ।
ਹਾਂਜੀ, ਇਹ ਪ੍ਰਮਾਤਮਾ ਦੀ ਕਿਰਪਾ ਨਾਲ ਲੋਕਾਂ ਦੇ ਦਾਨ ਪੁੰਨ ਦੇ ਨਾਲ ਤੇ ਹੋਰ ਸਾਰੇ ਕੁਛ ਨਾਲ ਤੇ ਆਸਰੇ ਦੇ ਨਾਲ ਇਹਨਾਂ ਦਾ ਵਧੀਆ, ਯਾਨੀ ਕਿ ਗੁਰੂ ਆਸਰਾ ਸੇਵਾ ਘਰ ਇਹਨਾਂ ਦਾ ਨਾਮ ਰੱਖਿਆ ਹੋਇਆ ਇਹ ਤੇ ਚੱਲ ਰਿਹਾ।
ਹਾਂ
ਤੁਸੀਂ ਛੋਟੇ ਬੱਚੇ ਆ, ਇਹਨਾਂ ਦਾ ਕਿਸੇ ਦੀ ਮਾਤਾ ਹੈ ਨਹੀਂ ਗੀ ਹਨਾ ਜੀ, ਕੋਈ ਊਂ ਮੰਦਬੁੱਧੀ ਹੋ ਗਿਆ, ਕੋਈ ਛੱਡ ਕੇ ਜਨਮ ਦੇ ਕੇ ਮਾਂ ਚਲ ਗਈ, ਸੱਟ ਕੇ ਚਲ ਗਈ, ਉਹ ਸਾਂਭੇ ਹਨਾ ਜੀ।
ਹਾਂ ਹਾਂ। ਸ ਸਹੀ ਸਹੀ ਆ।
ਇਹ ਬੀਬੀਆਂ ਦਾ ਅਪਾਰਟਮੈਂਟ ਆ ਜੀ, ਜਿੱਦਾਂ ਬਣਾਇਆ ਹੋਇਆ ਇਹਨਾਂ ਨੇ।
ਹਾਂ। ਅੱਛਾ, ਇਹਨਾਂ ਦਾ ਅਲੱਗ ਦਾ ਰੱਖਿਆ ਪਾਰਟੀਸ਼ਨ, ਪਰਦਾ ਕੀਤਾ ਹੋਇਆ।
ਹਾਂਜੀ, ਇੱਕ ਇਹਨਾਂ ਕੋਲ ਪੈਂਤੀ ਚਾਲੀ ਆ ਜਿਹੜੇ ਲੈਟਰਿੰਗ ਬਾਥਰੂਮ ਨਹੀਂ, ਕਿਰਿਆ ਨਹੀਂ ਸੋ ਸਕਦੇ ਆਪਦੀ, ਉਹਨਾਂ ਦਾ ਅਲੱਗ ਜਗ੍ਹਾ ਤੇ ਪਰਲੇ ਪਾਸੇ ਆ, ਉਹ ਉਧਰਲੇ ਪਾਸੇ ਆ ਨਾ ਜੀ।
ਅੱਛਾ ਅੱਛਾ।
ਆਹ ਜਿਹੜੇ ਬਾਕੀ ਅੰਦਰ ਬੈੱਡ ਆ, ਇਹਨਾਂ ਦਾ ਪ੍ਰੋਪਰ ਖਿਆਲ ਰੱਖਿਆ ਜਾਂਦਾ ਦਵਾਈ ਦਾਰੂ ਦਾ।
ਹਾਂ
ਇਹ ਨਾ ਜਦ ਮੈਂਟਲੀ ਜਿਹੜੀ ਬਿਮਾਰੀ ਇਦਾਂ ਦੀ ਹੈ, ਯਾਨੀ ਕਿ ਜਦੋਂ ਬੰਦੇ ਨੂੰ ਬੰਨ੍ਹ ਦਿੰਦੇ ਆ ਜਾਂ ਆਪਾਂ ਇਕੱਲੇਪਨ ਵਿੱਚ ਛੱਡ ਦਿੰਦੇ ਆ, ਉਹ ਬਹੁਤ ਜ਼ਿਆਦਾ ਵੱਧਦੀ ਹੈ ਜੀ, ਬੂਸਟ ਹੋ ਜਾਂਦੀ ਹੈ ਉਹ ਬਿਮਾਰੀ ਜਿਹੜੀ ਆ।
ਹਾਂ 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 ਹਾਂ।
ਤੇ ਯਾਨੀ ਕਿ ਜਦੋਂ ਸੋਸ਼ਲ ਮੀਡੀਆ ਤੇ ਪਾ ਦਿੰਦੇ ਆ, ਦੂਰ ਤੱਕ ਗੱਲ ਫੈਲ ਜਾਂਦੀ ਹੈ, ਕੋਈ ਯੂਪੀ ਤੋਂ, ਕੋਈ ਬਿਹਾਰ ਤੋਂ, ਕੋਈ ਮੱਧ ਪ੍ਰਦੇਸ਼ ਤੋਂ, ਕੋਈ ਪੰਜਾਬ ਤੋਂ, ਹੈ ਨਾ ਜੀ।
ਫੈਲ ਜਾਂਦੀ। ਹਾਂ ਹਾਂ।
ਗੁੱਜਰਾਂ ਦੇ ਕੋਲੋਂ ਬਹੁਤ ਵੀਰ ਨੇ ਬੰਦੇ ਛੁਡਾਏ ਜੀ ਇਹਨੇ।
ਤੇ ਜਿਹੜੇ ਬੱਚੇ ਫਿਰ ਇਹ ਵੀ ਇੱਥੇ ਮਤਲਬ ਕਿ ਹਨਾ, ਇਹਨਾਂ ਦਾ ਵੀ ਹੈ ਨਹੀਂ ਕੋਈ।
ਹਾਂਜੀ ਹਾਂਜੀ, ਇਹਨਾਂ ਦਾ ਇਹੀ ਹੈ ਜੀ ਮਨਜੋਤ ਸਿੰਘ ਜੀ, ਇਹਨਾਂ ਨੇ ਆਪਦਾ ਹੀ ਫਾਦਰ ਨੇਮ ਦਿੱਤਾ ਹੋਇਆ ਆਧਾਰ ਕਾਰਡ ਤੇ ਇਹਨਾਂ ਨੂੰ।
ਹਾਂ ਹਾਂ।
ਤੇ
ਤੇ ਆਜੋ ਗੱਲ।
ਹਾਂਜੀ, ਇਹ ਵੀਰ ਮਨਜੋਤ ਸਿੰਘ ਹੈ ਜੀ ਆਪਣੇ, ਇਹ ਸੇਵਾ ਨਿਭਾਉਂਦੇ ਮੇਨ ਇੱਥੇ ਸੰਸਥਾ ਦੀ।
ਅੱਛਾ, ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਸੇਵਕ ਭਾਜੀ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਇਲਾਕੇ ਦੇ ਵਿੱਚ ਆਏ ਆ।
ਹਾਂਜੀ
ਗੁਰ ਆਸਰਾ ਸੇਵਾ ਘਰ ਇਹ ਬਾਘਾ ਪਿੰਡ ਦੇ ਵਿੱਚ ਚੱਲ ਰਿਹਾ ਜੀ।
ਹਾਂਜੀ ਹਾਂਜੀ।
ਬਾਬਾ ਦੀਪ ਸਿੰਘ ਸੇਵਾ ਦਲ ਸੇਵਕ ਭਾਜੀ ਦੋ ਹਜ਼ਾਰ ਪੰਦਰਾਂ ਦੇ ਵਿੱਚ ਇਹ ਚਾਲੂ ਕੀਤੀ ਸੀ। ਪਹਿਲਾਂ ਅਸੀਂ ਨੌਜਵਾਨਾਂ ਨੂੰ ਜਿਹੜੀਆਂ ਨਸ਼ਿਆਂ ਦੀਆਂ ਦਲਦਲ ਦੇ ਵਿੱਚ ਫਸੇ ਉਹਨਾਂ ਨੂੰ ਕੱਢ ਕੇ ਗੁਰਸਿੱਖੀ ਦੇ ਨਾਲ ਜੋੜਨਾ, ਪਿੰਡ ਪਿੰਡ ਦੇ ਵਿੱਚ ਪ੍ਰਚਾਰ ਕਰਦੇ ਸੀ।
ਹਾਂਜੀ।
ਦੋ ਹਜ਼ਾਰ ਸਤਾਰਾਂ ਦੇ ਵਿੱਚ ਸਾਨੂੰ ਇੱਕ ਲਵਾਰਸ ਬੰਦਾ ਮਿਲਿਆ ਸੀ ਵੀਰ, ਜਿਹਦੇ ਬਹੁਤ sewak ਭਾਜੀ ਹਾਲਾਤ ਮਾੜੇ ਸੀ, ਲੈਟਰਿੰਗ ਬਾਥਰੂਮ ਵਿੱਚ ਕੀਤਾ ਸੀ।
ਅੱਛਾ।
ਅਸੀਂ ਭਾਜੀ ਉਹਨੂੰ ਲੈ ਕੇ ਹਰੇਕ ਜਗ੍ਹਾ ਗਏ, ਪ੍ਰਸ਼ਾਸਨ ਕੋ ਗਏ, ਉਹਨੇ ਵੀ ਮਨਾ ਕਰਤਾ, ਕਹਿੰਦੇ ਜਿੱਥੋਂ ਲਿਆਏ ਛੱਡ ਦਿਓ।
ਹੂੰ।
ਫਿਰ ਜਿੱਥੇ ਹੋਰ ਕਿਤੇ ਲੈ ਕੇ ਗਏ, ਕਿਸੇ ਨੇ ਸਾਤੋਂ ਲਿਆ ਨਹੀਂ, ਕਿਉਂਕਿ ਅਸਲ 'ਚ sewak ਭਾਜੀ ਇਹ ਜਿਹੜਾ ਕਾਨੂੰਨ ਬਣਿਆ ਨਾ ਲਵਾਰਸਾਂ ਦੇ ਲਈ, ਇਹ ਕਿਤਾਬਾਂ 'ਚ ਹੀ ਬਣਿਆ ਆ।
ਜੀ।
ਜੇ ਅਮਲੀ ਜਾਮਾ ਇਹ 'ਤੇ ਕੋਈ ਨਹੀਂ ਚੜਾਉਂਦਾ। ਜੇ ਅੱਜ ਲਵਾਰਸ ਬੰਦਾ ਤੁਹਾਨੂੰ ਵੀ ਕਿਤੇ ਮਿਲੂਗਾ ਨਾ, ਤੁਸੀਂ ਪਹੁੰਚ ਕਰਕੇ ਦੇਖ ਲਿਓ, ਪ੍ਰਸ਼ਾਸਨ ਤੱਕਰ ਕੋਈ ਲੈਂਦਾ ਹੀ ਨਹੀਂ ਅਸਲ ਦੇ ਵਿੱਚ।
ਉਹ ਕਹਿੰਦਾ ਸਾਡੇ ਗਲ ਗਲਾਵਾਂ ਪਊਗਾ ਵੀ ਕਾਹਤੋਂ ਇਹ ਪੰਗਾ ਲੈਣਾ।
ਹਾਂ, ਬਸ ਕਾਹਤੋਂ ਲੈਣਾ ਪੰਗਾ।
ਹਾਂ।
ਇਸ ਕਰਕੇ sewak ਭਾਜੀ ਉਦੋਂ ਦੇਖਿਆ ਵੀ ਇਹ ਵਿਚਾਰੇ ਜਿਹੜੇ ਰੋਡਾਂ ਤੇ ਤੁਰੇ ਫਿਰਦੇ, ਇਹ ਵਿਚਾਰੇ ਅਸੀਂ ਦੇਖ ਕੇ ਲੰਘ ਜਾਂਦੇ ਵੀ ਇਹ ਭੀਖ ਮੰਗਦੇ ਆ। ਨਾ, ਉਹਨੂੰ ਪੁੱਛ ਕੇ ਦੇਖੋ, ਉਹਦੇ ਦਰਦ ਅਸਲੀ ਦੇ ਵਿੱਚ ਉਹ ਰੋਟੀ ਨੂੰ ਤੜਫ ਰਹੇ ਹੁੰਦੇ ਆ ਵੀ ਭੁੱਖ ਨੂੰ, ਕਿਉਂਕਿ ਢਿੱਡ ਲੱਗਾ ਮੈਨੂੰ ਰੋਟੀ ਦੋ ਟਾਈਮ ਦੀ ਰੋਟੀ ਮਿਲ ਜਾਏ, ਤੇ ਉਹ ਦਵਾਈ ਨੂੰ ਤਰਸਦੇ ਆ ਵੀ ਦਵਾਈ ਮਿਲ ਜਾਏ ਅਸੀਂ ਠੀਕ ਹੋ ਜਾਈਏ।
ਹਾਂਜੀ।
ਤੇ ਅੱਜ ਸਾਡੇ ਕੋਲ sewak ਭਾਜੀ ਅਸੀਂ ਛੇ ਸੌ ਬੰਦਾ ਠੀਕ ਕਰਕੇ ਘਰਾਂ 'ਚ ਪਹੁੰਚਾ ਚੁੱਕੇ ਹਾਂ।
ਹੂੰ। ਕਿਆ ਬਾਤ, ਬਹੁਤ ਬਹੁਤ ਵੱਡੀ ਗੱਲ।
ਦੋ ਹਜ਼ਾਰ ਸਤਾਰਾਂ ਦੇ ਵਿੱਚ ਅਸੀਂ ਫਿਰ ਇੱਕ ਲਹਿਰ ਚਲਾਈ ਸੀ, ਕਾਫੀ ਲੋਕਾਂ ਨੇ ਉਹਦੇ ਵਿੱਚ ਚੜਾਈ, ਜਿਹੜੇ ਇਹਨੂੰ ਬੰਧੂਆ ਮਜ਼ਦੂਰ ਜਿਹੇ ਨਹੀਂ ਬਣਾ ਕੇ ਰੱਖੇ ਹੋਏ ਆ।
ਹਾਂਜੀ ਹਾਂਜੀ ਹਾਂਜੀ।
ਅਸੀਂ ਸਭ ਤੋਂ ਪਹਿਲਾਂ ਗੁੱਜਰਾਂ ਤੋਂ ਛੁਡਾ ਕੇ ਸਾਡੀ ਸੰਸਥਾ ਨੇ ਲੋਕਾਂ ਮੂਹਰੇ ਲਿਆਂਦੀ ਸੀ ਅਸਲੀਅਤ ਵੀ ਐਦਾਂ ਵੀ ਲੋਕਾਂ ਤੋਂ ਜ਼ਬਰਦਸਤੀ ਕੰਮ ਲੋਕਾਂ ਤੋਂ ਕਰਵਾਇਆ ਜਾ ਰਿਹਾ। ਅੱਜ ਦੇ ਟਾਈਮ ਦੇ ਵਿੱਚ ਗੁਲਾਮ ਬਣਾ ਕੇ ਲੋਕਾਂ ਨੂੰ ਰੱਖਿਆ ਜਾਂਦਾ।
ਜਦੋਂ ਜਦੋਂ ਤੁਸੀਂ ਉਹਨਾਂ ਤੋਂ ਛਡਾਉਣੇ ਤੇ ਫਿਰ ਮਤਲਬ ਕਿ ਕਿਉਂਕਿ ਉਹ ਬਦਮਾਸ਼ ਟਾਈਪ ਬੰਦਾ ਹੀ ਇਹੋ ਜਿਹਾ ਕੰਮ ਕਰੂਗਾ ਤੇ ਉਹ ਤੁਹਾਡੇ ਨਾਲ ਪੰਗਾ ਨਹੀਂ ਪੈਂਦਾ ਜੀ ਉਹਦਾ?
ਬਿਲਕੁਲ ਬਹੁਤ ਪੈਂਦਾ sewak ਭਾਜੀ, ਕਾਫੀ ਸਾਡੇ ਤੇ ਅਰਜਨਾਂ ਵੀ ਆਉਂਦੀਆਂ, ਪਰ ਉਸ ਬਾਬਾ ਦੀਪ ਸਿੰਘ ਜੀ ਦਾ ਆਸ਼ੀਰਵਾਦ ਲੈ ਕੇ ਅਸੀਂ ਸਾਰੀ ਇੱਕ ਸਾਡੀ ਟੀਮ ਆ, ਤੇ ਅਸੀਂ ਜਿੱਥੇ ਵੀ ਕੋਈ ਇਹੋ ਜਿਹਾ ਧੱਕਾ ਹੁੰਦਾ ਅਸੀਂ ਪਰਮਾਤਮਾ ਅਰਦਾਸ ਬੇਨਤੀ ਕਰਕੇ ਗੁਰੂ ਸਾਹਿਬ ਦਾ ਓਟ ਆਸਰਾ ਲਈਦਾ, ਮਹਾਰਾਜ ਸਾਡੇ ਨਾਲ ਆ, ਤੇ ਆਪਾਂ ਜ਼ਰੂਰ ਜਿੱਥੇ ਵੀ ਹੋਈਦਾ ਆਪਾਂ ਧੱਕੇ ਦੇ ਖਿਲਾਫ ਖੜੀਦਾ ਜ਼ਰੂਰ ਆ।
ਹਾਂਜੀ ਹਾਂਜੀ। ਠੀਕ।
ਹਾਂਜੀ,
ਤੇ ਫਿਰ ਇਹਨਾਂ ਦਾ ਜਿਵੇਂ ਜੀ ਇਲਾਜ ਤਾਂ ਸਾਰਿਆਂ ਦਾ ਅਕਸਰ ਕੁਛ ਮੰਦਬੁੱਧੀ ਹੈ, ਕੁਛ ਜਿਵੇਂ ਤੁਸੀਂ ਦੱਸਿਆ ਜੀ, ਕੁਛ ਕੀੜੇ ਵੀ ਪਏ ਵੇ ਕੁਛ ਹੈ ਨਾ, ਕਾਫੀ ਮਰੀਜ਼ਾਂ ਦੇ।
ਬਹੁਤ ਬੰਦੇ ਕਾਫੀ sewak ਭਾਜੀ ਕੀੜੇ ਅੱਜ ਅਸੀਂ ਨਾ ਜਾਨਵਰਾਂ ਦੇ ਪਹਿਲਾਂ ਦੇਖਦੇ ਹੁੰਦੇ ਸੀ ਵੀ ਜਾਨਵਰ ਦੇ ਸੁਣਦੇ ਹੁੰਦੇ ਸੀ ਵੀ ਉਹਦੇ ਕੀੜੇ ਪੈਣੇ, ਜਾਂ ਇੱਕ ਕਹਾਵਤ ਕਹਿੰਦੇ ਹੁੰਦੇ ਸੀ ਵੀ ਤੇਰੇ ਕੀੜੇ ਪੈਣੇ, ਕੋਈ ਮਾੜਾ ਕੰਮ ਕਰ।
ਹਾਂ। ਹਾਂਜੀ ਹਾਂਜੀ। ਹਾਂਜੀ, ਬਿਲਕੁਲ।
ਪਰ ਇੱਥੇ ਆਣ ਕੇ ਦੇਖਿਆ ਵਿਚਾਰੇ ਮੰਦਬੁੱਧੀ, ਕਿਤੇ ਸੱਟ ਲੱਗ ਗਈ, ਕੋਈ ਐਕਸੀਡੈਂਟ ਹੋ ਗਿਆ, ਜ਼ਖਮ ਖਰਾਬ ਹੋ ਗਿਆ ਤੇ ਕੀੜੇ ਪੈ ਗਏ।
ਹੂੰ।
ਫਿਰ ਬਹੁਤ ਬੰਦਿਆਂ ਦੇ ਜਿਹੜੇ ਸਾਨੂੰ ਕੀੜਿਆਂ ਵਾਲੇ ਵੀ ਮਿਲੇ, ਅਸੀਂ ਆਪ ਇੱਥੇ ਕੱਢ ਕੇ ਸਾਫ਼ ਸਫਾਈ ਕਰਕੇ ਉਹਨਾਂ ਦਾ ਇਲਾਜ, ਹਸਪੀਟਲਾਂ ਨਾਲ ਸਾਡਾ ਕੰਟੈਕਟ ਆ, ਇੱਥੇ ਕੱਢ ਕੇ ਉਹਨਾਂ ਦਾ ਇਲਾਜ ਕਰਵਾਇਆ ਜਾਂਦਾ।
ਅੱਛਾ ਜੀ। ਅੱਛਾ ਅੱਛਾ ਅੱਛਾ।
ਹਾਂਜੀ, ਸਾਡੇ ਕੋਲ ਬੱਚੇ ਆ, ਔਰਤਾਂ ਆ।
ਹਾਂ ਹਾਂ।
sewak ਭਾਜੀ ਚਾਰ ਸੌ ਫੈਮਿਲੀ ਅਸੀਂ ਅਡਾਪਟ ਕੀਤੀ ਹੋਈ ਆ ਪਚਾਨਵੇਂ ਪਿੰਡਾਂ ਦੇ ਵਿੱਚ, ਜਿਹੜੇ ਬਿਲਕੁਲ ਜ਼ੀਰੋ ਪਰਸੈਂਟ ਜਿਨ੍ਹਾਂ ਦੀ ਇਨਕਮ ਆ, ਉਹਨਾਂ ਨੂੰ ਹਰੇਕ ਮਹੀਨੇ ਦਾ ਰਾਸ਼ਨ।
ਹੂੰ। ਅੱਛਾ ਜੀ।
ਤਰੇਹਠ ਪਰਿਵਾਰ ਇਹੋ ਜਿਹੇ ਆ ਜਿਹੜੇ ਰੋਟੀ ਨਹੀਂ ਪਕਾ ਸਕਦੇ, ਉਹ ਗੁਰੂ ਕੀ ਰਸੋਈ ਨਾਲ ਮਿਲ ਕੇ ਅਸੀਂ ਉਹਨਾਂ ਨੂੰ ਪੱਕਿਆ ਪਕਾਇਆ ਰਾਸ਼ਨ ਸਵੇਰੇ ਘਰਾਂ 'ਚ ਪਹੁੰਚਦਾ ਕਰਦੇ ਹਾਂ। ਉਹ ਅਲੱਗ ਸੰਸਥਾ ਚਾਰ ਸੌ ਪਰਿਵਾਰ ਅਡਾਪਟ ਹੀ ਕੀਤਾ ਹੋਇਆ ਉਹਨਾਂ ਦੀ, ਉਹ ਉਹ ਅਡਾਪਟ ਕੀਤੇ ਹੋਏ।
ਅੱਛਾ।
ਬਿਲਕੁਲ ਇਹ ਨਹੀਂ ਵੀ ਜਿਨ੍ਹਾਂ ਦੇ ਬੱਚੇ, ਜਿਹੜੀਆਂ ਮਾਵਾਂ ਜਿਨ੍ਹਾਂ ਦੀਆਂ ਵਿਚਾਰਿਆਂ ਦੇ ਕੋਈ ਬੱਚੇ ਨਹੀਂ, ਔਲਾਦ ਨਹੀਂ, ਜਿਨ੍ਹਾਂ ਨੂੰ ਕੋਈ ਪੁੱਛ ਨਹੀਂ ਸਕਦਾ, ਉਹਨਾਂ ਦੇ ਰਾਸ਼ਨ ਕਾਰਡ ਬਕਾਇਦਾ ਉਹਨਾਂ ਦਾ ਇਲਾਜ ਤੱਕ ਸੰਸਥਾ ਬਾਬਾ ਦੀਪ ਸਿੰਘ ਜੀ ਕਰਾਉਂਦੇ ਆ।
ਹਾਂਜੀ ਹਾਂਜੀ।
ਉਹਨਾਂ ਦੇ ਘਰਾਂ ਦੀਆਂ ਛੱਤਾਂ 'ਚ ਕਰਨੀਆਂ ਹੁਣ ਉਹ ਵੀ ਚਾਰ ਐਂਬੂਲੈਂਸਾਂ sewak ਭਾਜੀ ਇਸ ਇਲਾਕੇ ਦੇ ਵਿੱਚ ਸੇਵਾਵਾਂ ਦੇ ਰਹੀਆਂ, ਚਾਰ ਐਂਬੂਲੈਂਸਾਂ, ਜਿਹਦੇ ਵਿੱਚ ਇੱਕ ਫ੍ਰੀ ਮੋਰਚਰੀ ਆ, ਛੱਬ ਵਾਹਨ, ਇੱਕ ਫਾਇਰ ਬ੍ਰਿਗੇਡ ਵੀ ਬਣਾਈ ਹੋਈ ਸੰਸਥਾ ਨੇ ਆਪਣੀ ਬਣਾਈ ਹੋਈ।
ਹੂੰ। ਹੂੰ। ਅੱਛਾ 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 ਅੱਛਾ।
ਫਿਰ ਐਤਕੀ ਜਦੋਂ ਫਲੱਡ ਆਏ ਆ, ਚਾਰ ਕਿਸ਼ਤੀਆਂ ਲੈ ਕੇ ਸੰਸਥਾ ਨੇ ਸਾਰੇ ਪੰਜਾਬ ਦੇ ਵਿੱਚ ਤਕਰੀਬਨ ਉਣੰਜਾ ਦਿਨ ਅਸੀਂ ਸੰਸਥਾ ਤੋਂ ਬਾਹਰ ਰਹੀ ਟੀਮ ਸਾਡੀ।
ਅੱਛਾ।
ਉਹ ਬਿਲਕੁਲ ਫ੍ਰੀ ਡੈੱਡ ਬੋਡੀਆਂ ਵੀ ਕੱਢਦੇ ਆ ਪੰਜਾਬ ਦੇ ਵਿੱਚ, ਕਿਤੇ ਵੀ ਕੋਈ ਹਾਦਸਾ ਹੋ ਜਾਏ, ਗੋਤਾਖੋਰ ਸਾਡੇ ਆਪਣੇ ਆ, ਕਿਉਂਕਿ ਗੋਤਾਖੋਰ ਪੈਸਾ ਬਹੁਤ ਕਈ ਵਾਰੀ ਚਾਰਜ ਕਰਦੇ ਆ। ਸਾਡੀ ਸੰਸਥਾ ਬਿਲਕੁਲ ਫ੍ਰੀ ਕੱਢ ਕੇ ਕਈ ਵਾਰ ਹਾਦਸਾ ਹੋ ਜਾਏ ਤਾਂ ਉਹਨੂੰ ਕੱਢ ਕੇ ਦਿੰਦੀ ਹੈ ਬਿਲਕੁਲ।
ਹਾਂਜੀ, ਅੱਛਾ ਅੱਛਾ।
ਹਾਂਜੀ, ਹੋਰ ਵੀ ਕਾਫੀ ਬੱਚੀਆਂ ਦੀ ਪੜ੍ਹਾਈ ਚੱਲ ਰਹੀ ਹੈ, ਜਿਨ੍ਹਾਂ ਨੂੰ ਬੱਚਿਆਂ ਨੂੰ ਪੜ੍ਹਾ ਰਹੇ ਆ।
ਅੱਛਾ ਜੀ।
ਕਾਫੀ ਜਿਹੜੀਆਂ ਸੰਸਥਾ ਹਰੇਕ ਪਾਸੇ। ਹੁਣ ਅੱਜ ਐਕਸੀਡੈਂਟ ਹੋਇਆ, ਦੋ ਪੀਜੀਆਈ ਗਈ ਹੈ, ਇੱਕ ਇੱਕ ਲੁਧਿਆਣੇ ਡੀਐਮਸੀ, ਜੋ ਕੋਈ ਲੋੜਵੰਦ ਇਲਾਜ ਨੂੰ ਆ, ਇਲਾਜ ਵੀ ਕਰਵਾਈਦਾ।
ਅੱਛ ਅੱਛਾ ਅੱਛਾ।
ਹਾਂਜੀ,
ਤੇ ਫਿਰ ਇਹ ਫਾਈਨੈਂਸ਼ੀਅਲ ਆਪਣੀ ਮਦਦ?
ਫਾਈਨੈਂਸ਼ੀਅਲ ਸੇਵਕ ਭਾਜੀ ਸਾਡੀ, ਅਸੀਂ ਜਿਵੇਂ ਇੱਕ ਪੜ੍ਹਦੇ ਹੁੰਦਿਆਂ ਦੇ ਗਰੁੱਪ ਸਟਾਰਟ ਕੀਤਾ ਸੀ, ਜਦੋਂ ਸਾਡੇ ਪੜ੍ਹਦੇ ਟੀਮ ਸੀ ਸਾਰੀ ਉਹ ਬਾਹਰ।
ਅੱਛਾ ਅੱਛਾ।
ਬਾਕੀ ਹੁਣ ਸਾਡੇ ਐਨ ਆਰ ਆਈ, ਸਾਡੇ ਇਲਾਕੇ ਦੇ ਜਿਹੜੇ ਐਨ ਆਰ ਆਈ ਆ, ਉਹ ਸਾਡੇ ਨਾਲ ਜੁੜੇ ਹੋਏ ਆ।
ਹੂੰ।
ਬਾਬਾ ਦੀਪ ਸਿੰਘ ਜੀ ਇੱਥੇ ਕਿਰਪਾ ਕਰਾਉਂਦੇ ਆ, ਕਿਤੇ ਤੋਂ ਅੱਜ ਤੱਕ ਸੇਵਕ ਭਾਜੀ ਲੈਣ ਨਹੀਂ ਗਏ।
ਅੱਛਾ।
ਪ੍ਰਮਾਤਮਾ ਇੱਥੇ ਅਸੀਂ ਚਾਹੁੰਦੇ ਆ ਵੀ ਜੇ ਕੋਈ ਕੋਈ ਸੇਵਾ ਦੇਣੀ ਚਾਹੁੰਦਾ, ਸਾਡੀ ਆਹ ਚੀਜ਼ ਦੀ ਲੋੜ ਆ, ਤੁਸੀਂ ਸਾਨੂੰ ਸਮਾਨ ਦੇ ਸਕਦੇ। ਕੋਈ ਨੇ ਆਣ ਕੇ ਕੋਈ ਸਮਾਨ ਦੇਣਾ, ਕੋਈ ਆਹ ਚੀਜ਼ ਸਾਡੀ ਰਾਸ਼ਨ ਤੇ ਖਤਮ ਆ, ਰਾਸ਼ਨ ਦੇ ਜਾਂਦਾ, ਕੋਈ ਸਾਡੀਆਂ ਤਨਖਾਹਾਂ ਦੇਣੀਆਂ, ਕੋਈ ਪੰਪ ਤੇ ਦੇਣੇ ਆ, ਜਾਂ ਸਾਡੇ ਹਸਪੀਟਲ ਦਾ ਸਭ ਤੋਂ ਵੱਡਾ ਖਰਚਾ ਹੁੰਦਾ।
ਅੱਛਾ। ਹੂੰ। ਹਾਂ। ਅੱਛਾ।
ਬਹੁਤ ਵੱਡਾ ਹਸਪੀਟਲ ਬਣ ਰਿਹਾ ਜੀ ਨਾਲ,
ਹਾਂਜੀ, ਪਿੱਛੇ ਹਸਪੀਟਲ ਬਹੁਤ ਵੱਡਾ ਬਣ ਰਿਹਾ।
ਹਾਂ।
ਬੇਬਸ ਹਸਪੀਟਲ ਦੇ ਵਿੱਚ ਛੇ ਬੰਦੇ ਇਸ ਟਾਈਮ ਐਡਮਿਟ ਆ, ਜੇ ਕਿਸੇ ਨੇ ਦੇਣੇ ਆ ਸੇਵਾ ਤੇ ਅਸੀਂ ਐਡਮਿਟ ਸਿੱਧਾ
ਉਹਨਾਂ ਨਾਲ
ਅੱਛਾ, ਠੀਕ ਹੈ,
ਹਸਪੀਟਲ ਦੇ,
ਟਾਈ ਅਪ ਆ ਜੀ ਉਹ।
ਸਿੱਧਾ ਉਹਨਾਂ ਨੂੰ ਦੇ ਦਿਓ।
ਹਾਂ ਸਿੱਧਾ ਟਾਈ ਅਪ ਆਪਾਂ ਸਿੱਧਾ ਉਹਨਾਂ ਨਾਲ ਕਰ ਲਈ।
ਹਾਂਜੀ, ਬਹੁਤ ਵਧੀਆ ਇਲਾਜ।
ਹਾਂ, ਵੀ ਜੋ ਜਿੰਨਾ ਵੀ ਭਾਵੇਂ ਤੁਸੀਂ ਸੌ ਦੇਣਾ ਚਾਹੇ ਹਜ਼ਾਰ ਲੱਖ ਦੇਣਾ, ਮਤਲਬ ਕਿ
ਹਾਂਜੀ
ਹਾਂ, ਉੱਥੇ ਸਿੱਧੇ ਸਿੱਧੇ
ਸਿੱਧਾ ਉਹਨੂੰ ਉਹਦੇ ਇਲਾਜ ਨੂੰ ਦੇ ਦਿਓ ਤੁਸੀਂ।
ਹਸਪੀਟਲ 'ਚ ਦਿਓ ਜੀ।
ਇਲਾਜ ਨੂੰ ਦੇ ਦਿੰਦੇ।
ਹੂੰ, ਠੀਕ ਹੈ, ਠੀਕ ਹੈ।
ਹਾਂਜੀ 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 ਹਾਂਜੀ
ਬਹੁਤ ਵੱਡਾ ਉਪਰਾਲਾ ਜੀ, ਬਹੁਤ ਵੱਡਾ।
ਹਾਂਜੀ, ਇਹ ਡਬਲ ਸਟੋਰੀ ਉੱਪਰ ਵੀ ਭਰੇ ਪਏ ਆ ਜੀ ਬੈੱਡ ਜੀ,
ਹਾਂ।
ਹਾਂਜੀ, ਉੱਪਰ ਵੀ ਉੱਪਰ ਵੀ ਭਰੀ ਪਈ ਬਿਲਡਿੰਗ।
ਜਿੰਨੇ ਬੈੱਡ ਥੱਲੇ ਉਹਨੇ ਹੀ ਉੱਪਰ ਆ ਜੀ।
ਇੱਧਰ ਭਾਜੀ ਹਸਪੀਟਲ ਬਣ ਰਿਹਾ, ਪਿੱਛੇ ਤਾਂ ਬਣ ਰਿਹਾ ਆਲਰੇਡੀ, ਅਸੀਂ ਚਾਰ ਟੈਂਪਰੇਰੀ ਚਲਾਤਾ।
ਟੈਂਪਰੇਰੀ ਚਲਾਇਆ ਜੀ।
ਅੱਛਾ।
ਅਸੀਂ ਇਲਾਕੇ ਦੇ ਵਿੱਚ ਲੈਬ ਟੈਸਟ ਹੁੰਦੀ ਆ, ਜਿਹੜਾ ਮਰਜ਼ੀ ਆਣ ਕੇ ਆਪਣਾ ਟੈਸਟ ਕਰਵਾਵੇ।
ਅੱਛਾ ਜੀ।
ਦੰਦਾਂ ਦਾ ਡਾਕਟਰ ਬਹਿੰਦਾ ਓਪੀਡੀ, ਹੱਡੀਆਂ ਦਾ ਡਾਕਟਰ ਡਾਕਟਰ ਲਵਪ੍ਰੀਤ ਆਉਂਦੇ, ਡਾਕਟਰ ਨਵਦੀਪ ਦੰਦਾਂ ਦੇ ਆਉਂਦੇ ਆ, ਡਾਕਟਰ ਹਰਪ੍ਰੀਤ ਆਉਂਦੇ, ਡਾਕਟਰ ਗੁਰਜੋਤ ਦਿਮਾਗ ਦੀਆਂ ਬਿਮਾਰੀਆਂ ਦੇ ਲਈ ਆਉਂਦੇ।
ਹੂੰ। ਅੱਛਾ ਜੀ। ਹੂੰ।
ਤੇ ਚੱਲ ਪਿਆ ਜੀ ਹਸਪੀਟਲ, ਓਪੀਡੀਆਂ ਚੱਲ ਚੱਲ ਪਈਆਂ। ਬਾਕੀ ਪਿੱਛੇ ਬਹੁਤ ਵੱਡਾ ਹਰੇਕ ਬਿਮਾਰੀ ਦੇ ਇਲਾਜ ਦੇ ਲਈ ਵੱਡਾ ਅਸੀਂ ਤਕਰੀਬਨ ਸੱਤਰ ਬੈੱਡਾਂ ਦਾ ਹਸਪੀਟਲ ਜਿਹੜਾ ਪਿੱਛੇ ਬਣਾ ਰਹੇ ਹਾਂ। ਹਾਂਜੀ,
ਠੀਕ ਹੈ। ਮਾਲਕ ਆ ਜੀ ਸੇਵਾ ਲੈਣ ਵਾਲਾ ਨਾ, ਆਪੇ ਕਿਸੇ ਨਾ ਕਿਸੇ ਤੋਂ ਲੈਣੀ ਹੈ।
ਬਿਲਕੁਲ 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 ਸਹੀ, ਬਿਲਕੁਲ।
ਤੁਸੀਂ ਦੱਸਿਆ ਜੀ ਇਹਨਾਂ ਦੀ ਸਟੋਰੀ ਬਹੁਤ।
ਹਾਂਜੀ ਹਾਂਜੀ, ਕਈ ਵਾਰੀ ਪਰਮਾਤਮਾ ਨੇ ਇਹਨਾਂ ਨੂੰ ਉਸ ਦੇ ਇੰਚਾਰਜ ਚੋਂ ਕੱਢ ਕੇ ਲੈਂਦਾ ਨੇ ਸੇਵਾ।
ਹਾਂਜੀ ਹਾਂਜੀ ਹਾਂਜੀ, ਇਹ ਹਾਂਜੀ ਭਰਾਈ ਬਲਜੀਤ ਸਿੰਘ ਸਾਡੇ ਇਕੱਠੇ ਪੜ੍ਹਦੇ ਰਹੇ ਹਾਂ ਅਸੀਂ ਇਕੱਠੇ ਹੀ, ਬਹੁਤ ਜ਼ਿਆਦਾ ਪਿਆਰ ਸੀ ਸਾਡਾ।
ਅੱਛਾ ਜੀ। ਮੈਨੂੰ ਬਹੁਤ ਵਾਰੀ ਇਹਨਾਂ ਨੇ ਜ਼ਿਕਰ ਕੀਤਾ ਸੀਗਾ, ਕਾਫੀ ਸਾਲ ਹੋ ਗਿਆ, ਕਹਿੰਦੇ ਜਦੋਂ ਆਪਾਂ ਗਏ ਮਿਲ ਕੇ ਆਉਣਾ।
ਹਾਂਜੀ
ਮੈਂ ਕਿਹਾ ਲਾਜ਼ਮੀ
ਨਾਲੇ ਤੁਹਾਨੂੰ ਰੱਬ ਦੇ
ਹਾਂਜੀ,
ਮਿਲਾਂਗੇ।
ਘਰ ਦੇ ਦਰਸ਼ਨ ਕਰਾ ਕੇ।
ਧੰਨਵਾਦ ਧੰਨਵਾਦ ਸੇਵਕ ਜੀ ਤੁਹਾਡਾ ਵੀ ਬਹੁਤ ਬਹੁਤ ਜੀ।
ਮੈਨੂੰ ਵੀ ਕਾਫੀ ਸੀਗੀ ਚਾਹਨਾ, ਮੈਂ ਕਿਹਾ ਮਿਲ ਕੇ ਆਵਾਂ। ਤੇ ਸੰਗਤ ਹੀ ਹੈ ਜੀ, ਦੇਖੋ ਨਾ, ਦੇਖੋ ਤੁਸੀਂ ਕਿੰਨੇ ਇੱਥੇ ਇਸ ਸਮੇਂ ਕਿੰਨੇ ਆਪਣੇ ਹੈਗੇ ਜੀ ਇੱਥੇ?
ਹਾਂਜੀ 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 ਹਾਂਜੀ, ਸਾਡੇ ਕੋਲ ਇੱਕ ਸੌ ਅੱਠ ਜਣੇ ਸੇਵਕ ਭਾਜੀ ਇਸ ਟਾਈਮ ਰਹਿ ਰਹੇ ਆ, ਜਿਨ੍ਹਾਂ ਵਿੱਚ ਬੱਚੇ ਵੀ ਆ। ਜੋਰਾਵਰ ਆ ਜਾ ਅੱਜ, ਇਹ ਜੋਰਾਵਰ ਹੈ।
ਅੱਛਾ ਜੀ।
ਇਹ ਬੱਚਾ ਦੇਖੋ, ਇਹਦੇ ਬਾਪ ਨੇ ਜਦੋਂ ਨਾ ਇਹ ਸੀਗਾ ਹੁਣ ਤੇ ਇਹਨੂੰ ਬੱਚੇ ਨੂੰ ਕਹਿਤਾ ਵੀ ਐਕਸੈਪਟ ਨਹੀਂ ਕੀਤਾ, ਮੇਰਾ ਨਹੀਂ ਬੱਚਾ।
ਅੱਛਾ ਅੱਛਾ।
ਭੈਣ ਲੈ ਕੇ ਦਰ ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਹੈ, ਕਿਸੇ ਬੰਦੇ ਨੇ ਰੱਖ ਲਿਆ ਭੀਖ ਮੰਗਣ ਦੇ ਲਈ।
ਓਹੋ।
ਉਹ ਭੈਣ ਤੋਂ ਗਲਤ ਕੰਮ ਕਰਾਉਂਦੇ, ਇਹ ਤੋਂ ਭੀਖ ਮੰਗਾਉਂਦਾ, ਇਹਦੀ ਚੁੰਗਲ 'ਚ ਛੁਡਵਾ ਕੇ ਲਿਆਏ।
ਅੱਛਾ।
ਇਦਾਂ ਨੇ ਸੇਵਕ ਭਾਜੀ। ਇੱਕ ਆਹ ਦੇਖੋ, ਆਹ ਸਾਡਾ ਪ੍ਰਭ ਨੂਰ ਆ, ਇਹਦੀ ਮਾਂ ਇਹਨੂੰ ਨੀਂਦ ਦੀਆਂ ਗੋਲੀਆਂ ਦੇ ਦੇ ਕੇ ਬਿਲਕੁਲ ਹੀ ਡੈਮੇਜ ਕਰ ਦਿੱਤਾ। ਉਹ ਕਿਸੇ ਨਾਲ ਰਿਲੇਸ਼ਨ 'ਚ ਸੀਗੀ ਸੇਵਕ ਭਾਜੀ, ਇਹਨੂੰ ਨੀਂਦ ਦੀਆਂ ਗੋਲੀਆਂ ਦੇ ਕੇ ਆਪ ਕਿਸੇ ਨਾਲ ਰਿਲੇਸ਼ਨ 'ਚ ਚੱਲ ਜਾਣਾ, ਦਿਮਾਗ ਦਾ ਬਿਲਕੁਲ ਹੀ ਖਤਮ ਹੋ ਗਿਆ ਭਾਜੀ।
ਅੱਛਾ ਜੀ। ਇਹ ਹੁਣ ਦਿਮਾਗ ਦੇ ਉੱਤੇ? ਓਹੋ, ਅੱਛਾ।
ਮਤਲਬ ਉਹ ਬਹੁਤ ਇਲਾਜ ਚਲਾਇਆ ਪਰ ਉਹ ਨਹੀਂ ਕਹਿੰਦੇ ਗੱਲ ਬਣਨੀ।
ਹੂੰ।
ਮਤਲਬ ਬਹੁਤ ਬੰਦੇ, ਕੋਈ ਜਸਪ੍ਰੀਤ ਆ, ਕੋਈ ਐਦਾਂ ਇੱਕ ਬੱਚਾ ਹੈਗਾ, ਉਹਦੀ ਮਾਂ ਦੀ ਡੈਥ ਹੋ ਗਈ, ਬਾਪ ਛੱਡ ਕੇ ਚਲਾ ਗਿਆ।
ਹਾਂ।
ਇਹ ਬਾਪੂ ਜੀ ਆ, ਇਹਨਾਂ ਦੇ ਵੀ ਪਰਿਵਾਰ ਵੱਲੋਂ ਸਮਰਥ ਹੋ ਗਏ ਸਾਂਭਣ ਤੋਂ, ਜਦੋਂ ਐਦਾਂ ਉਮਰ ਦੇ ਵਿੱਚ ਚਲ ਗਏ, ਉਹ ਕਹਿੰਦੇ ਅਸੀਂ ਰੱਖਣਾ ਨਹੀਂ।
ਹਾਂਜੀ।
ਇਹ ਸਾਡੇ ਝਾਵਾਂ ਪਿੰਡ ਤੋਂ ਆ। ਇਹ ਇਹਦੇ
ਬੋਲੇ ਸੋਨਿਆ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਇਹ ਹਨਾ ਇਹਦੇ ਜਦੋਂ ਮੈਂਟਲੀ ਇੰਨਾ ਹੋ ਗਿਆ, ਇਹਦੇ ਪ੍ਰਭਾਵਾਂ ਨੇ ਇਹਨੂੰ ਬੰਨ ਦਿੱਤਾ ਮੰਜੇ ਦੇ ਨਾਲ, ਮਤਲਬ ਇੰਨੇ ਮਾੜੇ ਹਾਲਾਤ ਸੀ, ਭੁੱਖਾ ਤਿਹਾਇਆ ਬੱਝਾ ਰਹਿੰਦਾ ਸੀ।
ਭਾਬੀਆਂ ਆਉਂਦੀਆਂ ਕਿ ਪੁੱਤ ਨਾ ਜਾ, ਮੈਂ ਕਿਹਾ ਮੈਂ ਜਾਣਾ ਹੀ ਜਾਣਾ ਬਾਬੇ।
ਛੇ ਸੱਤ ਮਹੀਨੇ ਹੋ ਗਏ ਸਾਡੇ ਕੋਲ sewak ਭਾਜੀ ਬਿਲਕੁਲ ਖੁੱਲਾ ਰਹਿੰਦਾ।
ਹੂੰ।
ਗੱਲ ਕੀ, ਅਸੀਂ ਸਾਂਭ ਸੰਭਾਲ, ਰੋਟੀ ਪਾਣੀ, ਦਵਾਈ ਦਾਰੂ ਟਾਈਮ ਨਾਲ ਦੇਣਾ, ਆਪੇ ਹੀ ਪ੍ਰਮਾਤਮਾ ਹਨਾ ਕਰਦਾ।
ਬਹੁਤ ਔਖਾ ਜੀ।
ਇਹ ਵੀਰ ਆ, ਇਹਦੀ ਲੱਤ 'ਚ ਕੀੜੇ ਸੀਗੇ, ਇਹਨੇ ਕਿਤੇ ਸੰਸਥਾ ਬਾਰੇ ਸੁਣਿਆ ਸੀ, ਇਹਦੇ ਆਣ ਕੇ ਲੱਤ ਦੇ ਵਿੱਚ ਇੱਥੋਂ ਕੀੜੇ, ਹੁਣ ਬਿਲਕੁਲ ਠੀਕ ਠਾਕ ਆ।
ਅੱਛਾ। ਹੁਣ ਤੰਦਰੁਸਤ ਹੈ।
ਹਾਂ, ਬਿਲਕੁਲ ਤੰਦਰੁਸਤ ਆ, ਤੁਰਦਾ ਫਿਰਦਾ, ਸੇਵਾ ਕਰਦਾ, ਨਾਲ ਕਰਾਉਂਦਾ।
ਠੀਕ ਹੈ। ਚਲੋ।
ਇਹ ਅਮਨ, ਇਹ ਸੀ ਭਾਜੀ, ਇਹਦਾ ਬਿਜਲੀ ਦਾ ਕੰਮ ਕਰਦਾ ਸੀ, ਥੱਲੜਾ ਹਿੱਸਾ ਕਰੰਟ ਪੈ ਗਿਆ, ਥੱਲੜਾ ਹਿੱਸਾ ਚੱਲਣੋਂ ਹਟ ਗਿਆ।
ਹਾਂਜੀ। ਅੱਛਾ ਜੀ। ਡੈਡ ਹੋ ਗਿਆ।
ਇਹਦੇ ਨਾਲ ਦਿਆਂ ਨੇ ਸਾਥ ਸਾਰਿਆਂ ਨੇ, ਘਰ ਬਾਰ ਨੇ, ਸਭ ਨੇ ਸਾਥ ਛੱਡ ਦਿੱਤਾ। ਤੇ ਮੁੜ ਕੇ ਇਹਨੂੰ ਭਾਜੀ ਇੱਕ ਮੋਟਰ ਤੇ ਪਿਆ ਸੀ, ਉੱਥੋਂ ਲੈ ਕੇ ਚੱਕ ਕੇ ਲਿਆ ਕੇ ਇੱਥੇ ਸੰਸਥਾ 'ਚ ਲਿਆਂਦਾ। ਅੱਜ ਤੁਹਾਡੇ ਸਾਹਮਣੇ ਬਿਲਕੁਲ ਠੀਕ ਠਾਕ ਆ। ਹੁਣ ਚਲੋ ਹੁੰਦੀ ਰਹੇ ਪ੍ਰੈਕਟਿਸ ਕਰ ਰਹੇ ਆ ਮਾੜਾ ਮੋਟਾ ਥੱਲੇ ਚੱਲਣ ਦੀ।
ਚਲੋ ਪਰਮਾਤਮਾ ਭਲੀ ਕਰੇ।
ਹਾਂਜੀ, ਇਹ ਸਾਡੇ ਸੁਰਿੰਦਰ ਬਾਬਾ ਜੀ, ਇਹ ਪਾਨਵਾ ਪਿੰਡ ਤੋਂ ਆ। ਇਹ ਪਾਠੀ ਸਿੰਘ ਸੀਗੇ ਗੁਰਦੁਆਰਾ ਸਾਹਿਬ ਦੇ ਵਿੱਚ, ਇਹਨਾਂ ਨੂੰ ਚੌਂਤੀ ਸਾਲ ਇੱਕ ਕਮਰੇ 'ਚ ਬੰਦ ਰਹੇ। ਇਹ ਗਿਆਨੀ ਕਰਤਾਰ ਸਿੰਘ ਜੀ ਪਿੰਡ ਰਾਣਿਆਂ ਦੇ, ਉਹਨਾਂ ਦੇ ਨਾਲ ਸੰਗੀ ਰਹੇ।
ਹਾਂਜੀ। ਅੱਛਾ।
ਹਾਂਜੀ, ਇਹ ਸਾਡੇ ਲਾਲੀ ਬਾਬਾ ਜੀ ਆ, ਇਹ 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 ਕਪੂਰਥਲੇ ਤੋਂ ਲਿਆਂਦੇ ਆ।
ਹੈਂ।
ਇਹਨਾਂ ਦੇ ਗੈਸ ਚੁੱਲ੍ਹਿਆਂ ਦਾ ਕੰਮ ਸੀ, ਇਹਨਾਂ ਦੀ ਥੱਲੇ ਰਿਹਾਇਸ਼ ਸੀ, ਉੱਪਰ ਫੈਕਟਰੀ ਸੀ।
ਅੱਛਾ।
ਰਾਤ ਨੂੰ ਇੱਕ ਵਜੇ ਆਣ ਕੇ ਜਿਹੜਾ ਉਹਨੇ ਕਬਜ਼ਾ ਕਰ ਲਿਆ, ਪ੍ਰਾਪਰਟੀ ਤੇ ਕਬਜ਼ਾ ਕਰ ਲਿਆ, ਦਿਮਾਗ ਤੇ ਹੀ ਟੈਨਸ਼ਨ ਲੈ ਗਏ, ਮਤਲਬ ਧੱਕਾ ਵੱਜ ਗਿਆ।
ਧੱਕਾ ਵੱਜਿਆ ਉਹਨਾਂ ਤੋਂ।
ਇਹ ਫੌਜੀ ਸਾਹਿਬ ਆ ਸਾਡੇ, ਇਹ ਵਾਲੀਆ ਸਾਹਿਬ ਆ ਇੱਧਰ ਨਾਲ ਸੁੱਤੇ ਪਏ।
ਹਾਂ।
ਇਹਨਾਂ ਨੇ ਕਿਸੇ ਟਾਈਮ ਇੱਟਾਂ ਦਾ ਭੱਠਾ ਸੀ, ਮੰਡੀ ਚਾੜਤ ਸੀ, ਕੱਪੜੇ ਦੀ ਦੁਕਾਨ ਸੀ ਭਾਜੀ।
ਅੱਛਾ ਜੀ।
ਹਾਂਜੀ,
ਪਰਮਾਤਮਾ ਦੇਖੋ ਹਨਾ ਪਲ ਦੇ ਵਿੱਚ ਬਦਲ ਦਿੰਦਾ ਜਦੋਂ ਕਿਸਮਤ ਬਦਲਦਾ।
ਬਦਲ ਦੇ ਵਿੱਚ ਬਦਲ ਦਿੰਦਾ ਜੀ। ਦੇਖੋ ਬਹੁਤ ਵਧੀਆ ਫੈਮਿਲੀ ਚੋਂ ਸੀਗੀ ਜੀ।
ਇਹ
ਇੱਧਰ ਆ, ਇਹਨਾਂ ਨੂੰ ਛੱਤੀ ਸਾਲ, ਛੱਤੀ ਸਾਲ ਹੋ ਗਏ ਸੀ ਉੱਥੇ, ਛੱਤੀ ਸਾਲ ਇੱਕ ਟਾਲ ਦੇ ਉੱਪਰ ਹੁਣੇ ਛੁਡਾ ਕੇ ਲਿਆਂਦੇ ਜੀ ਭਾਜੀ, ਵੀਹ ਕੁ ਦਿਨ ਹੋਏ।
ਅੱਛਾ, ਠੀਕ ਆ।
ਛੱਤੀ ਸਾਲ ਦੇ ਦਿੱਤੇ ਇਹਨਾਂ ਨੇ ਆਪਣੀ ਜ਼ਿੰਦਗੀ ਦੇ ਪੱਠਿਆਂ ਦੇ ਟਾਲ ਦੇ ਉੱਪਰ ਕੰਮ ਹੀ ਕਰਾਉਂਦੇ ਰਹੇ ਇਹਨਾਂ। ਦੇਖੋ ਬਜ਼ੁਰਗ ਹੋ ਗਏ ਭਾਜੀ, ਆਪਰੇਟ ਹੋਣੇ ਵਾਲਾ ਆ, ਇਹਨਾਂ ਦੇ ਪਾਣੀ ਭਰ ਚੁੱਕਿਆ ਨਾਲਾਂ ਦੇ ਵਿੱਚ, ਪਰ ਉਹਨੀ ਨਹੀਂ ਇਹਨਾਂ ਨੂੰ ਇਲਾਜ ਕਰਵਾਇਆ, ਸਾਰਾ ਸਾਰਾ ਦਿਨ ਕੰਮ ਹੀ ਲਈ ਜਾਣਾ ਇਹਨਾਂ ਤੋਂ।
ਰੱਬ ਦੇ ਰੰਗ ਡਰ ਕੇ ਉਹੀ ਗੱਲ।
ਕੋਈ ਭਾਜੀ ਕਿਤੇੋਂ ਚੁੰਗਲਾਂ 'ਚ ਛੁਡਾ ਕੇ ਕਿਤੇ ਕਿਤੇ ਲਿਆਂਦੇ ਆ, ਕਿਤੇ ਖੰਡਰਾਂ 'ਚੋਂ ਕੱਢ ਕੱਢ ਲਿਆਂਦੇ ਹੋ ਭਾਜੀ, ਹਨਾ।
ਬਹੁਤ ਵੱਡੀ ਸੇਵਾ ਜੀ, ਬਹੁਤ ਵੱਡੀ, ਨਿੱਕੀ ਜਿਹੀ ਮਤਲਬ ਕਿ ਇੱਕ ਮਰੀਜ਼ ਨੂੰ ਸਾਂਭਣਾ ਹੋਵੇ ਨਾ ਜੀ ਘਰ ਦੇ ਵਿੱਚ, ਉਹ ਮੁਸ਼ਕਲ ਹੋ ਜਾਂਦਾ ਜੀ।
ਹਾਂਜੀ,
ਤੇ ਇਹ ਤਾਂ ਪਰਮਾਤਮਾ ਆਪ ਹੀ ਵਿੱਚ ਵਸਦਾ, ਸਿੱਧੀ ਗੱਲ।
ਬਸ ਇਹ ਪ੍ਰਮਾਤਮਾ ਸੇਵਾ ਕਰਵਾ ਰਹੀ ਹੈ। ਬਿਲਕੁਲ ਬਿਲਕੁਲ ਬਿਲਕੁਲ, ਪ੍ਰਮਾਤਮਾ ਕਰਵਾ ਰਹੀ ਸੇਵਾ।
ਚਲੋ ਇਸੇ ਤਰ੍ਹਾਂ ਸੇਵਾ ਲੈਂਦੇ ਰਹਿਣ ਮਹਾਰਾਜ, ਕਿਉਂਕਿ ਜੇ ਦੁੱਖ ਲਾਇਆ ਕਿਸੇ ਨੂੰ ਤੇ ਉਹਦਾ ਇਲਾਜ ਵਾਸਤੇ ਵੀ ਕੋਈ ਨਾ ਕੋਈ ਭੇਜਿਆ ਹੋਇਆ ਜੀ।
ਹਾਂਜੀ, ਬਿਲਕੁਲ ਬਿਲਕੁਲ ਭਾਜੀ, ਬਿਲਕੁਲ ਫਰਮਾ।
ਹਾਂਜੀ।
ਹਾਂਜੀ
ਤੇ ਬਾਹਰ ਇੱਥੇ ਆਪਣੀ ਲਾਇਬ੍ਰੇਰੀ ਬਣਾਈ ਹੋਈ ਜੀ?
ਹਾਂਜੀ, ਬਾਹਰ ਲਾਇਬ੍ਰੇਰੀ ਸੀ ਭਾਜੀ, ਪਿੱਛੇ ਇੱਧਰ ਹਸਪੀਟਲ ਬਣਾਇਆ।
ਹਾਂਜੀ। ਅੱਛਾ, ਲਾਇਬ੍ਰੇਰੀ ਬਣਾਈ ਪਿੰਡ ਵਾਸਤੇ ਕਿ ਮਤਲਬ?
ਹਾਂਜੀ ਹਾਂਜੀ, ਬਣ ਰਿਹਾ ਜਿੱਥੇ ਹਸਪੀਟਲ। ਹਾਂਜੀ, ਪਿੰਡ ਵਾਸਤੇ ਕੋਈ ਇਲਾਕੇ ਦੇ ਲੋਕਾਂ ਦੇ ਵੀ ਇੱਥੇ ਵੀ ਜਿਹੜੇ ਠੀਕ ਆ ਉਹ ਵੀ ਆਣ ਕੇ ਕਿਤਾਬਾਂ ਪੜ੍ਹਦੇ ਆ। ਹਾਂਜੀ, ਜਿਹੜੇ ਠੀਕ ਹੁੰਦੇ ਆ, ਕਈ ਵਿੱਚ ਬਹੁਤ ਪੜ੍ਹੇ ਲਿਖੇ ਆ, ਹਾਂਜੀ, ਉਹ ਵੀ ਆਣ ਕੇ ਪੜ੍ਹਦੇ।
ਅੱਛਾ। ਅੱਛਾ, ਸ਼ੌਂਕ ਹੁੰਦਾ ਪੜ੍ਹਨ ਦਾ ਹੈ ਨਾ ਕਈਆਂ।
ਹਾਂਜੀ ਹਾਂਜੀ ਹਾਂਜੀ, ਇਹ ਹਾਂ, ਬਹੁਤ ਭੈਣ ਬਹੁਤ ਪੜ੍ਹੀ, ਦਿੱਲੀ ਤੋਂ ਆ, ਬਹੁਤ ਜ਼ਿਆਦਾ, ਪਰ ਬਹੁਤ ਜ਼ਿਆਦਾ ਐਗਰੈਸਿਵ ਹੋ ਜਾਂਦੀ ਆ।
ਅੱਛਾ।
ਇਹਦੀ ਭਰਾ ਤੇ ਦੋ ਭੈਣ ਭਰਾ ਸੀਗੇ ਭਾਜੀ ਉੱਥੇ ਕੋਠੀ ਦੇ ਵਿੱਚ, ਇੰਨੇ ਤਿੰਨ ਮੰਜ਼ਲੀ ਕੋਠੀ ਸੀ ਭਾਜੀ। ਇਹਨਾਂ ਦੀ ਜਿਹੜੀ ਫੈਮਿਲੀ ਸੀ ਉਹ ਮਿਲਟਰੀ ਦੇ ਵਿੱਚ ਸੀ ਬਾਪ। ਇਹ ਭੈਣ ਪੜ੍ਹਾਉਂਦੀ ਵੀ ਸੀ। ਜਦੋਂ ਇਹਨੇ ਵਿਆਹ ਕਰਾਇਆ, ਘਰ ਵਾਲਾ ਗਲਤ ਟੱਕਰ ਗਿਆ, ਉਹ ਉੱਥੋਂ ਮੈਂਟਲੀ ਹੋ ਗਈ ਭਾਜੀ।
ਬਹੁਤ ਬਦਤਮੀਜ਼ ਕਰਦੇ ਲੋਕ। ਤਲਾਕ ਲੈ ਲਿਆ ਭਾਜੀ।
ਮਤਲਬ ਪੜ੍ਹੀ ਕਿੰਨੀ ਭੈਣ, ਪੜ੍ਹੀ ਕਿੰਨੀ ਦੱਸ?
M Com B Ed Himachal ਸੇ, M
ਓਹੋ,
ਐਮ ਕੋ ਬੀਐਡ ਕੀਤੀ,
Com master
ਕਿੰਨੀ ਪੜ੍ਹਾਈ ਬਈ।
ਪੜ੍ਹੀ ਲਿਖੀ ਬਹੁਤ ਪੜ੍ਹੀ।
of commerce ਭਾਜੀ। ਸੁ ਉਹ ਤਾਂ ਸ਼ਾਲੀਮਾਰ ਬਾਗ ਪੜਾ
ਕਿਹੜੇ ਸਕੂਲ ਚ ਪੜ੍ਹਾਉਂਦੀ ਸੀ ਭੈਣ ਉੱਥੇ?
ਮਾਤਾ ਵੀ ਟੀਚਰ ਸੀ ਸਰਕਾਰੀ,
ਭਾਜੀ, ਕੁਛ
ਹਾਂ
ਇਹ ਦੱਸੀ ਜਾਂਦੀ ਸਰ।
ਵੀ ਨਹੀਂ ਪੇ ਨਹੀਂ ਕਰਦੇ ਸੀ, ਨਹੀਂ ਵੇਜਿਸ ਨਹੀਂ ਦਿੰਦੇ ਸੀ ਪਬਲਿਕ ਸਕੂਲ ਵਾਲੇ।
ਹਾਂ, ਉਹ ਗਲਤ ਬੰਦਾ ਸੀਗਾ ਭੈਣ ਟੱਕਰਿਆ ਜਿਹੜਾ ਬੰਦਾ ਗਲਤ ਸੀ ਗੰਦਾ ਵੱਧ
ਬਦਤਮੀਜ਼ ਚਾਹੀਦਾ
ਹੂੰ।
ਮਤਲਬ ਉਹ ਤੋਂ ਦਿਮਾਗ ਤੇ ਇਹੀ ਭਾਜੀ ਕੋਈ ਨਾ ਕਿਤੇ ਜ਼ਿੰਦਗੀ ਦੇ ਵਿੱਚ ਕੋਈ ਹਾਦਸਾ ਵਾਪਰ ਜਾਂਦਾ, ਫਿਰ ਡਿਪਰੈਸ਼ਨ 'ਚ ਜਾ ਕੇ ਬੰਦਾ ਉੱਥੋਂ ਸਿਸਟਮ ਵਿਗੜ ਗਿਆ।
ਭਾਜੀ, ਡਿਪਰੈਸ਼ਨ ਹੀ ਆ ਗਈ। ਮੇਰੀ ਮੇਰੀ ਮਾਂ ਨੂੰ ਵੀ ਗੱਲ ਆ, ਮੇਰੇ ਭਰਾ ਨੂੰ ਵੀ ਗੱਲ ਆ। ਕੰਮ ਉਹ ਕਰਾਏ ਵਾਹਿਗੁਰੂ ਜੀ
ਹੂੰ
ਆ ਗੁਰਦੁਆਰਾ ਸਾਹਿਬ ਆ ਜੀ ਉੱਪਰ
ਜਿਹੜੇ ਮੈਂ ਜਾਣਦੀ
ਅੱਛਾ,
ਇੱਥੇ ਗੁਰਦੁਆਰਾ ਸਾਹਿਬ, ਹਾਂਜੀ ਗੁਰੂ
ਸ਼ਾਮ,
ਇਹ ਉੱਪਰ ਗੁਰਦੁਆਰਾ
ਸਾਹਿਬ,
ਹਾਂਜੀ ਭਾਈ
ਪਤਾ
ਹਾਂਜੀ
ਸਾਹਿਬ ਬਣਾਇਆ।
ਭਾਜੀ,
ਹਾਂਜੀ ਹਾਂਜੀ ਗੁਰਦੁਆਰਾ।
ਠੀਕ
ਹਾਂਜੀ,
ਮੇਰਾ ਬੱਚਾ ਨਹੀਂ ਹੋਇਆ
ਹੈ।
ਉਹ ਜਿਨ੍ਹਾਂ ਨੇ ਜਗ੍ਹਾ ਦਾਨ ਕੀਤੀ ਉਹ ਨਾਲ ਪ੍ਰੋਪਰ ਆਪ ਵੀ ਸੇਵਾ ਕਰਦੇ ਆ ਜੀ।
ਨਾ।
ਹਾਂ ਵੀ ਸੇਵਾ ਨਾਲ ਕੈਸ਼ੀਅਰ ਦੀ ਜ਼ਿੰਮੇਵਾਰੀ ਉਹ ਨਿਭਾ ਰਹੇ ਸਾਰਾ ਹੈ।
ਆ ਭਾਈ ਪੁਰਸ਼ੋਤਮ ਸਿੰਘ ਜੀ, ਉਹਨਾਂ ਦਾ ਬਹੁਤ ਵੱਡਾ ਯੋਗਦਾਨ।
ਇਹ ਬਾਬਾ ਦੀਪ ਸਿੰਘ ਸੇਵਾ ਦਲ ਤੁਸੀਂ ਬਣਾਈ ਹੋਈ ਸੁਸਾਇਟੀ ਹੈ ਜੀ?
ਹਾਂਜੀ, ਸੁਸਾਇਟੀ ਜਿਹੜੀ ਦੋ ਹਜ਼ਾਰ ਪੰਦਰਾਂ ਤੇ ਚੱਲਦੀ, ਗੋਰਾ ਸਰਾ ਸੇਵਾ ਘਰ ਇਹ ਸਤਾਰਾਂ ਚ ਸ਼ੁਰੂ ਹੋਇਆ।
ਅੱਛਾ ਅੱਛਾ ਅੱਛਾ, ਠੀਕ ਹੈ।
ਹਾਂਜੀ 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 ਹਾਂਜੀ
ਚਲੋ, ਮਹਾਰਾਜ ਸੇਵਾ ਲੈਂਦੇ ਰਹਿਣ। ਤੇ ਹੋਰ ਵੀ ਆਪਾਂ ਵੀਰਾਂ ਨੂੰ ਅਪੀਲ ਕਰਦੇ ਆ ਨਾ, ਕਿਉਂਕਿ ਕਈ ਵਾਰੀ ਆਪਾਂ ਤੋਂ ਖੁਦ ਨਹੀਂ, ਆਪਾਂ ਕਹਿ ਸਕਦੇ ਵੀ ਖੁਦ ਨਹੀਂ ਪਹੁੰਚ ਸਕਦੇ, ਉਦੋਂ ਫਿਰ ਆਪਾਂ ਹੋਰ ਵੀ ਤਰੀਕੇ ਹੈਗੇ ਦਾਨ ਕਰਨ ਦੇ,
ਦਾਨ ਯਾਨੀ ਕਿ ਸਹੀ ਜਗ੍ਹਾ, ਦਾਨ ਸਹੀ ਜਗ੍ਹਾ ਤੇ ਹੋਣਾ
ਹਾਂਜੀ ਇੱਧਰ ਐਂਬੂਲੈਂਸਾਂ ਭਾਜੀ,
ਸਹੀ ਤਰੀਕੇ।
ਚਾਹੀਦਾ, ਦੇਖ ਕੇ ਕਰੋ ਕਈ।
ਇੱਧਰ ਇੱਧਰ ਬਿਲਕੁਲ ਭਾਜੀ ਫ੍ਰੀ ਮੋਰਚਰੀ ਆ ਇਲਾਕੇ ਦੇ ਵਿੱਚ।
ਅੱਛਾ ਜੀ।
ਜਦੋਂ ਕੋਈ ਡੈਥ ਹੁੰਦੀ ਆ, ਸ਼ਬ ਵਾਹਨ ਇੱਕ ਬਣਾਇਆ ਹੋਇਆ ਭਾਜੀ, ਉਹ ਲੈਣ ਜਾਂਦਾ ਬੋਡੀ ਲੈ ਕੇ ਰੱਖ ਕੇ ਮੋਰਚਰੀ ਤੇ ਮੁੜ ਕੇ ਛੱਡਣ ਜਾਂਦਾ ਭਾਜੀ।
ਹਾਂ ਹਾਂ। ਹਾਂਜੀ। ਹਾਂ। ਅੱਛਾ ਅੱਛਾ ਅੱਛਾ।
ਤੇ ਆਓ ਤੇ ਚਾਰ ਐਂਬੂਲੈਂਸਾਂ ਸੇਵਕ ਭਾਜੀ ਆਪਣੇ ਕੋਲ ਜਿਹੜੀਆਂ ਸੇਵਾਵਾਂ ਦੇ ਰਹੀਆਂ ਅਲੱਗ-ਅਲੱਗ ਪਿੰਡਾਂ ਦੇ ਵਿੱਚ ਏਰੀਆ, ਕੋਈ ਬਿਲਕੁਲ ਫ੍ਰੀ ਸੇਵਾ ਕਰਦੀ ਹੈ, ਫ੍ਰੀ ਸੇਵਾ ਬਿਲਕੁਲ।
ਹੂੰ, ਇਹਨਾਂ ਦਾ ਕੋਈ ਖਰਚਾ ਨਹੀਂ ਗਾ ਜੀ? ਠੀਕ ਹੈ। ਨਹੀਂ ਮਤਲਬ ਕਿ ਚਲੋ ਇੱਕ ਬੰਦੇ ਕੋਲ ਤਾਂ ਪਹੁੰਚ ਹੁੰਦੀ ਆ, ਇੱਕ ਬੰਦਾ ਚਲੋ ਥੋੜ੍ਹੀ ਬਹੁਤੀ ਕਰ ਵੀ ਜਾਂਦਾ ਸੇਵਾ।
ਹਾਂਜੀ ਹਾਂਜੀ ਉਹ ਭਾਜੀ ਇਦਾਂ ਐਮਰਜੈਂਸੀ ਕੇਸ ਤਾਂ ਬਿਲਕੁਲ ਨਹੀਂ ਕਿਸੇ ਤੋਂ ਲਈਦਾ। ਕੋਈ ਐਕਸੀਡੈਂਟ ਹੋ ਗਿਆ ਜਾਂ ਕੋਈ ਵੀ, ਜਿਹੜਾ ਕੋਈ ਦੇ ਸਕਦਾ, ਜਿਵੇਂ ਕੋਈ ਕਹਿੰਦੇ ਦਵਾਈ ਲੈਣ ਜਾਣਾ, ਉਹ ਤੋਂ ਤੇਲ ਤੇ ਡਰਾਈਵਰ ਦੇ ਲੈ ਲਈਦੇ ਜੇ ਕੋਈ ਦੇ ਸਕਦਾ।
ਉਹ ਤਾਂ ਚਲੋ ਅਗਲੇ ਦਿਨ। ਹਾਂ ਹਾਂ ਹਾਂ।
ਬਾਕੀ ਸਾਡੇ ਤੱਕ ਪਹੁੰਚ ਅੱਜ ਸੇਵਕ ਭਾਜੀ ਬਿਲਕੁਲ ਲੋੜਵੰਦ ਗਰੀਬ ਹੀ ਕਰਦਾ, ਕਿਉਂਕਿ ਹਨਾ ਵੀ ਮਤਲਬ ਜਿਹਨਾਂ ਕੋਲ ਗੱਡੀ ਦਾ ਕੋਈ ਸਾਧਨ ਨਹੀਂ ਹੁੰਦਾ ਉਹੀ ਕਰਦਾ। ਇਹ ਫਿਰ ਆਹ ਬਣ ਰਿਹਾ ਭਾਜੀ ਹਸਪੀਟਲ ਸੇਵਕ ਭਾਜੀ, ਆਹ ਪਿੱਛੇ ਹਾਂਜੀ ਬਣ ਰਿਹਾ ਹਸਪੀਟਲ।
ਹਾਂ, ਬਹੁਤ ਕਾਫੀ ਵੱਡਾ ਬਣ ਰਿਹਾ। ਹੂੰ।
ਇਹਦੇ ਬੈਕ ਸਾਈਡ ਹੁਣ ਆਸ਼ਰਮ ਜਿਹੜਾ ਪਿੱਛੇ ਸਾਰਾ ਸੇਵਾ ਘਰ ਬੈਕ ਸਾਈਡ ਲੈ ਕੇ ਜਾ ਰਹੇ ਆ, ਕਿਉਂਕਿ ਇੱਥੇ ਜਗ੍ਹਾ ਬਹੁਤ ਫੁੱਲ ਹੋ ਗਈ ਆ ਤੇ ਬੰਦੇ ਉੱਥੇ ਜ਼ਿਆਦਾ ਹੋਣ ਕਾਰਨ ਜਗ੍ਹਾ ਘੱਟ ਘੱਟ ਪੈ ਗਈ ਆ। ਹੁਣ ਇਹਦੇ ਬੈਕ ਸਾਈਡ ਲੈ ਕੇ ਜਾ ਰਹੇ ਆ।
ਅੱਛਾ, ਤੇ ਆਪਣੇ ਕਿੰਨੇ ਮੈਂਬਰ ਹੋਣਗੇ ਇਸ ਸੁਸਾਇਟੀ ਦੇ?
ਹਾਂਜੀ ਹਾਂਜੀ ਸੁਸਾਇਟੀ ਦੇ ਅਸੀਂ ਜਿਹੜੇ ਤਕਰੀਬਨ ਜਿਹੜੇ ਇਸ ਟਾਈਮ ਇੱਥੇ ਸਾਰਾ ਵਰਕ ਫੀਲਡ ਦੇ ਵਿੱਚ ਵੀ, ਹਸਪੀਟਲਾਂ ਦੇ ਵਿੱਚ ਵੀ ਅਸੀਂ ਛੱਬੀ ਕੁ ਜਾਣੇ ਆ ਜੀ, ਜਿਹਦੇ ਵਿੱਚ ਸਾਡੀਆਂ ਚਾਰ ਬੀਬੀਆਂ ਆ, ਪ੍ਰਸ਼ਾਦਾ ਵੀ ਪਕਾਉਂਦੀਆਂ ਤੇ ਬੁੜੀਆਂ ਨੂੰ ਵੀ ਬੱਚਿਆਂ ਨੂੰ ਵੀ ਸਾਂਭਦੀਆਂ, ਤੇ ਬਾਕੀ ਸਾਡੀ ਟੀਮ ਹੀ ਆ ਸਾਰੀ।
ਅੱਛਾ। ਠੀਕ ਹੈ।
ਹਸਪੀਟਲਾਂ 'ਚ ਦੋ ਹਸਪੀਟਲਾਂ 'ਚ ਇਲਾਜ ਚੱਲ ਰਿਹਾ ਇਸ ਟਾਈਮ, ਬੀਬਸ 'ਚ ਗਏ ਹੋਏ ਆ ਤੇ ਜਲੰਧਰ ਗਏ ਹੋਏ ਆ ਸੈਕਟਰ।
ਅੱਛਾ, ਤੇ ਉੱਥੇ ਵੀ ਫਿਰ ਇੱਕ ਇੱਕ ਟੀਮ ਦਾ ਮੈਂਬਰ ਹੋਊਗਾ ਹਨਾ?
ਹਾਂਜੀ, ਉੱਥੇ ਟੀਮ ਮੈਂਬਰ ਛੱਡਣੇ ਵੇ, ਦਿਨੇ ਅਲੱਗ ਰਾਤ ਨੂੰ ਅਲੱਗ। ਬਾਕੀ ਐਂਬੂਲੈਂਸਾਂ ਦੇ ਵਿੱਚ ਵੀ ਸਾਡੀ ਟੀਮ ਗਈ ਹੋਈ ਆ।
ਉਹਨਾਂ ਦੀ ਵੀ ਸੇਵਾ ਧੰਨ ਹੈ।
ਐਂਬੂਲੈਂਸ ਇੱਕ ਅੱਜ ਚੰਡੀਗੜ੍ਹ ਪੀਜੀਆਈ ਗਈ ਹੋਈ ਆ, ਅੱਜ ਗੜ੍ਹਦੀ ਵਾਲਾ ਐਕਸੀਡੈਂਟ ਹੋ ਗਿਆ ਸਾਡੇ ਤੇ ਐਕਸੀਡੈਂਟ ਹੋ ਗਿਆ ਜਿਹਦੀ ਉਹਦੇ ਵਿੱਚ ਇੱਕ ਦੀ ਡੈਥ ਹੋ ਗਈ ਆ, ਇੱਕ ਨੂੰ ਹੁਣ ਪੀਜੀਆਈ ਲੈ ਗਏ, ਇੱਕ ਡੀਐਮਸੀ ਗਈ ਹੋਈ ਹੈ।
ਠੀਕ ਹੈ।
ਹਾਂਜੀ।
ਤੇ ਤੁਹਾਡਾ ਇਹ ਪਿੰਡ ਇਹ ਨਹੀਂਗਾ ਜੀ ਹੈਗਾ?
ਮੇਰਾ ਪਿੰਡ ਤਲਵੰਡੀ ਜੱਟਾਂ ਆ sewak ਭਾਜੀ, ਇਹ ਬਾਘਾ ਪਿੰਡ ਸਰਦਾਰ ਪੁਰਸ਼ੋਤਮ ਸਿੰਘ ਬਾਘਾ ਜੀ ਉਹਨਾਂ ਦਾ ਪਿੰਡ ਆ ਜੀ, ਇਹ ਜਿਨ੍ਹਾਂ ਨੇ ਜ਼ਮੀਨ ਦਿੱਤੀ ਹੈ ਜੀ।
ਅੱਛਾ
ਹਾਂਜੀ, ਜਿਹਨੇ ਜ਼ਮੀਨ ਦਿੱਤੀ, ਜਿਹੜੇ ਸੇਵਾ ਵੀ ਕਰ ਰਹੇ ਆ ਇਸ ਟਾਈਮ।
ਅੱਛਾ, ਜਿਨ੍ਹਾਂ ਦੀ ਇਸ ਸਮੇਂ ਸੇਵਾ ਵੀ ਕਰਦੇ ਨਾਲ।
ਹਾਂ, ਸੇਵਾ ਨਾਲ ਕੈਸ਼ੀਅਰ ਦੀ ਸੇਵਾ ਨਿਭਾ ਰਹੇ ਆ, ਸਾਰਾ ਕਰਤਾ ਧਰਤਾ ਸਾਬਕਾ ਐਕਸ ਆਰਮੀ ਮੈਨ ਆ ਉਹ, ਸਾਰਾ ਕਾਰਜ ਉਹ ਦੇਖ ਰਹੇ ਆ।
ਹੂੰ। ਅੱਛਾ, ਠੀਕ ਹੈ।
ਹਾਂਜੀ ਹਾਂਜੀ
ਨਹੀਂ, ਉਹਨਾਂ ਦੀ ਵੀ ਵੱਡੀ ਸੇਵਾ ਜੀ। ਸੇਵਾ ਤਾਂ ਦੇਖੋ ਨਾ, ਅੱਜ ਕੱਲ੍ਹ ਦੇ ਹਰੇਕ ਬੰਦਾ ਕਹਿੰਦਾ ਵੀ ਮੇਰਾ ਸਮਾਂ ਕੀਮਤੀ ਆ ਨਾ, ਸਮਾਂ ਕੀਮਤੀ।
ਹਾਂਜੀ
ਤੁਸੀਂ ਦੱਸਿਆ ਵੀ ਛੱਬੀ ਆਪਣੇ ਹੈ ਨਾ ਸੁਸਾਇਟੀ ਮੈਂਬਰ, ਟੀਮ ਮੈਂਬਰ ਸਾਰੇ ਦੇਖੋ ਆਪਦਾ ਕੰਮ ਵੀ, ਆਪਦਾ ਕਬੀਲਦਾਰੀ ਵੀ ਦੇਖਣੀ ਹੁੰਦੀ ਹੈ ਨਾ, ਨਾਲ ਇਹ ਵੀ ਦੇਖਣਾ ਬਹੁਤ ਮੁਸ਼ਕਲ ਹੋ ਜਾਂਦਾ ਜੀ।
ਹਾਂਜੀ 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 ਵੇ ਦੇਖਣੀ। ਹਾਂਜੀ ਹਾਂਜੀ, ਬਿਲਕੁਲ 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 ਬਿਲਕੁਲ।
ਇਹ ਆਪਣੀ ਲੋਕੇਸ਼ਨ ਵੈਸੇ ਕੀ ਹੈ ਜੀ?
ਇਹ ਸੀ ਭਾਜੀ ਸਾਡਾ ਗੜਦੀ ਵਾਲਾ ਦੇ ਲਾਗੇ ਬਾਘਾ ਪਿੰਡ ਆ ਜੀ, ਜਿੱਥੇ ਸਾਡਾ ਸੰਸਥਾ ਚੱਲ ਰਹੀ ਹੈ ਜੀ।
ਹਾਂਜੀ। ਜੇ ਕਿਸੇ ਨੇ ਇੱਥੇ ਆਉਣਾ ਹੋਵੇ?
ਹਾਂਜੀ, ਹੁਸ਼ਿਆਰਪੁਰ ਤੋਂ ਦਸੂਹੇ ਰੋਡ ਤੇ ਇਹ ਗੜਦੀ ਵਾਲਾ ਸ਼ਹਿਰ ਪੈਂਦਾ ਜੀ, ਉਹ ਤੋਂ ਤਿੰਨ ਕਿਲੋਮੀਟਰ ਦੂਰ ਇਹ ਬਾਘਾ ਪਿੰਡ ਆ ਜੀ।
ਅੱਛਾ। ਹੂੰ, ਠੀਕ ਹੈ ਜੀ।
ਹਾਂਜੀ
ਤੇ ਆਪਣਾ ਇਹਨਾਂ ਦਾ ਕੋਈ ਜਿਹੜਾ ਇੱਥੋਂ ਦਾ ਦਫ਼ਤਰ ਦਾ ਨੰਬਰ ਹੋਊਗਾ ਕੋਈ?
ਹਾਂਜੀ ਹਾਂਜੀ, ਉਹ ਚੁਰਾਨਵੇਂ ਇੱਕ ਬਹੱਤਰ ਸੱਠ ਅੱਠ ਸੌ ਪਚਾਨਵੇਂ ਸਾਡਾ ਹੈਲਪਲਾਈਨ ਨੰਬਰ ਹੈ ਜੀ ਜਿਹੜਾ।
ਅੱਛਾ ਅੱਛਾ, ਠੀਕ ਹੈ।
ਹਾਂਜੀ ਹਾਂਜੀ, Helpline number.